ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਜਿੱਥੇ ਉੜੀ ਹਮਲੇ ਤੋਂ ਭਾਰਤ ਅਤੇ ਪਾਕਿਸਤਾਨ ਵਿਚਲੇ ਸਥਿਤੀ ਜਿਹੜੀ ਹੈਗੀ ਹੈ, ਇਹ ਤਣਾਅਪੂਰਨ ਬਣੀ ਹੋਈ ਹੈ। ਇਸੇ ਦੇ ਨਾਲ ਭਾਰਤ ਸਰਕਾਰ ਵੱਲੋਂ Punjab ਵਿੱਚ ਪਾਕਿਸਤਾਨੀ ਬਾਰਡਰ ਨਾਲ ਲੱਗਦਿਆਂ ਕਰੀਬ ਇੱਕ ਹਜ਼ਾਰ ਪਿੰਡਾਂ ਨੂੰ ਖਾਲੀ ਕਰਵਾਇਆ ਗਿਆ ਅਤੇ Punjab ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਕਹਿਣਾ ਹੈ ਕਿ ਸੈਂਟਰ ਸਰਕਾਰ ਦੇ ਅਗਲੇ ਹੁਕਮਾਂ ਤੱਕ ਲੋਕਾਂ ਨੂੰ ਉਹਨਾਂ ਦੇ ਘਰਾਂ ਵਿੱਚ ਵਾਪਸ ਪਰਤਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜਦਕਿ ਅਸੀਂ ਦੂਜੇ ਪਾਸੇ ਦੇਖਦੇ ਹਾਂ ਕਿ ਪਾਕਿਸਤਾਨ ਨਾਲ ਸਾਂਝੇ ਬਾਰਡਰ ਵਾਲੇ ਜਿਹੜੇ ਸੂਬੇ ਨੇ, ਜੰਮੂ ਕਸ਼ਮੀਰ, ਰਾਜਸਥਾਨ, ਗੁਜਰਾਤ ਵਿੱਚ ਸਥਿਤੀ ਆਮ ਵਾਂਗ ਬਣੀ ਹੋਈ ਹੈ। ਇਹਨਾਂ ਹਾਲਾਤਾਂ ਨੂੰ ਦੇਖਦਿਆਂ Punjab ਦੇ ਲੋਕਾਂ ਦੇ ਉਜਾੜੇ ਵਾਲੀ ਬਣੀ ਹੋਈ ਜਿਹੜੀ ਇਹ ਸਥਿਤੀ ਹੈ, ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ ਅਤੇ ਇਸ ਪਿੱਛੇ ਕੀ ਸਿਆਸਤ ਚੱਲ ਰਹੀ ਹੈ? ਨਾਲ-ਨਾਲ Punjab ਵਿੱਚ ਜ਼ਮੀਨੀ ਹਕੀਕਤ ਸੰਬੰਧੀ ਅੱਜ ਅਸੀਂ ਰੋਜ਼ਾਨਾ ਪਹਿਰੇਦਾਰ ਅਖਬਾਰ ਦੇ ਐਡੀਟਰ ਸਰਦਾਰ ਜਸਪਾਲ ਸਿੰਘ ਹੇਰਾਂ ਨਾਲ ਗੱਲਬਾਤ ਕਰਾਂਗੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਹੇਰਾਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਰਾਂ ਸਾਹਿਬ, ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਜਿਹੜੀ Punjab ਦੇ ਵਿੱਚ ਗਰਾਊਂਡ ਲੈਵਲ ਦੇ ਉੱਤੇ ਇਹ ਸਿਚੁਏਸ਼ਨ ਬਣੀ ਹੋਈ ਹੈ, ਇਹ ਸਾਰੇ ਸੰਦਰਭ ਦੇ ਵਿੱਚ ਜੋ ਕਿ India ਤੇ ਪਾਕਿਸਤਾਨ ਦੇ ਵਿਚਾਲੇ ਸਥਿਤੀ ਬਣੀ ਹੋਈ ਹੈ ਜਾਂ ਇਹ ਕਹਿ ਲਓ ਜੋ ਕ੍ਰੀਏਟ ਕੀਤੀ ਗਈ ਹੈ, ਤਾਂ ਉਹਦੇ ਵਿੱਚ Punjab ਦੇ ਜੋ ਖਾਸ ਕਰਕੇ ਬਾਰਡਰ ਦੇ ਲਾਗਲੇ ਇਲਾਕੇ ਜ਼ਿਲ੍ਹਿਆਂ ਦੇ ਵਿੱਚ ਇਲਾਕਿਆਂ ਦੇ ਵਿੱਚ ਜਿਹੜੀ ਲੋਕਾਂ ਦੀ ਡਿਸਪਲੇਸਮੈਂਟ ਕੀਤੀ ਗਈ ਹੈ, ਉਸ ਸੰਦਰਭ ਦੇ ਵਿੱਚ ਉੱਥੋਂ ਦੇ ਜਿਹੜੇ ਲੋਕ ਨੇ ਗਰਾਊਂਡ ਲੈਵਲ ਤੇ ਉਹ ਕੀ ਮਹਿਸੂਸ ਕਰ ਰਹੇ ਨੇ ਅੱਜ ਦੀ ਡੇਟ ਦੇ ਵਿੱਚ?
ਦੇਖੋ, ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹੀ ਆ ਕਿ ਇਹ ਸਥਿਤੀ ਬਣੀ ਨਹੀਂ, ਬਣਾਈ ਗਈ ਆ।
ਜੀ।
ਬਾਰਡਰ ਏਰੀਆ, ਸਰਹੱਦੀ ਇਲਾਕੇ ਦੇ ਜਿਹੜੇ ਨੌ ਸੌ ਸਤਾਸੀ ਪਿੰਡ, ਤਕਰੀਬਨ ਇੱਕ ਹਜ਼ਾਰ ਪਿੰਡ ਦੇ ਤਿੰਨ ਚਾਰ ਲੱਖ ਲੋਕਾਂ ਨੂੰ ਬੇਘਰ ਕੀਤਾ ਗਿਆ, ਔਰ ਜਿਨ੍ਹਾਂ ਦੇ ਵਿੱਚ ਉਹ ਬਜ਼ੁਰਗ ਵੀ ਸ਼ਾਮਲ ਨੇ ਜਿਨ੍ਹਾਂ ਨੇ ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਤੋਂ ਬਾਅਦ ਕਾਰਗਿਲ, ਉਸ ਤੋਂ ਬਾਅਦ ਉੱਨੀ ਸੌ ਅਠਾਸੀ ਦਾ ਜਿਹੜਾ ਹੜ੍ਹਾਂ ਦੇ ਕਾਰਨ ਉਹਨਾਂ ਨੂੰ ਬੇਘਰ ਹੋਣਾ ਪਿਆ ਸੀ, ਉਹ ਸਾਰੇ ਸੰਤਾਪ ਆਪਣੇ ਪਿੰਡੇ ਤੇ ਹੰਢਾਏ ਨੇ, ਸਾਰਾ ਕੁਝ ਉਹਨਾਂ ਨੇ ਆਪਣੇ ਅੱਖੀਂ ਵੇਖਿਆ।
ਜੀ।
ਔਰ ਉਹ ਬਜ਼ੁਰਗ ਨੇ ਜਿਹੜੇ, ਉਹ ਇਹ ਗੱਲ ਨੂੰ ਮੰਨਣ ਲਈ ਇਨਕਾਰੀ ਨੇ ਕਿ ਹਿੰਦ ਪਾਕ ਜੰਗ ਆ ਜਿਹੜੀ ਉਹ ਬਿਲਕੁਲ ਨੇੜੇ ਆ, ਕਿਉਂਕਿ ਉਹਨਾਂ ਨੇ ਸਾਰੀਆਂ ਪ੍ਰਸਥਿਤੀਆਂ ਉਸ ਸਮੇਂ ਦੀਆਂ ਵੀ ਦੇਖੀਆਂ ਹੋਈਆਂ, ਅੱਜ ਦੀਆਂ ਵੀ ਦੇਖੀਆਂ ਹੋਈਆਂ।
ਜੀ।
ਸੋ ਉਹ ਮਤਲਬ ਇਸ ਗੱਲ ਨੂੰ ਪੂਰਨ ਰੂਪ ਦੇ ਵਿੱਚ ਟਣਕਾ ਕੇ ਕਹਿੰਦੇ ਨੇ ਕਿ ਜੰਗ ਵਾਲੀ ਕੋਈ ਗੱਲ ਨਹੀਂ, ਸਿਰਫ ਤੇ ਸਿਰਫ ਪੰਜਾਬੀ ਕਿਸਾਨਾਂ ਦਾ ਉਜਾੜਾ ਜਿਹੜਾ, ਉਹ ਵੀ ਉਸ ਵੇਲੇ ਜਦੋਂ ਉਹਨਾਂ ਦੀ ਝੋਨੇ ਦੀ ਫਸਲ ਆ ਜਿਹੜੀ ਉਹ ਖੇਤਾਂ ਵਿੱਚ ਪੱਕੀ ਖੜੀ ਆ, ਉਸ ਵੇਲੇ ਜਿਹੜਾ ਇਹ ਉਜਾੜਾ ਕੀਤਾ ਗਿਆ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੇ ਬਾਕੀ ਸਰਹੱਦੀ ਸੂਬੇ ਨੇ, ਜਿਨ੍ਹਾਂ 'ਚ ਰਾਜਸਥਾਨ ਵੀ ਆ ਤੇ ਜਿਨ੍ਹਾਂ ਦੇ ਵਿੱਚ ਗੁਜਰਾਤ ਵੀ ਆ, ਤੇ ਖਾਸ ਕਰਕੇ ਜੰਮੂ ਕਸ਼ਮੀਰ ਦਾ ਉਹ ਇਲਾਕਾ ਜਿਹੜਾ ਪੂਰੀ ਤਰ੍ਹਾਂ ਮਤਲਬ ਪਾਕਿਸਤਾਨ ਦੇ ਨਾਲ ਲੱਗਦਾ, ਜਿੱਥੇ ਮਤਲਬ ਹਮੇਸ਼ਾ ਤਣਾਅ ਵਾਲੀ ਸਥਿਤੀ ਰਹਿੰਦੀ ਆ।
ਜੀ।
ਉੱਥੇ ਕਿਤੇ ਵੀ ਇਸ ਤਰ੍ਹਾਂ ਦੇ ਉਜਾੜੇ ਵਾਲੀ ਗੱਲ ਨਹੀਂ। ਸਿਰਫ ਤੇ ਸਿਰਫ Punjab ਦਾ ਇਹ ਇੱਕ ਹਜ਼ਾਰ ਪਿੰਡ ਆ ਜਿਹੜਾ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਇਹਨਾਂ ਨੂੰ ਉਜਾੜਿਆ ਗਿਆ। ਸੋ ਇਹ ਸਾਰਾ ਕੁਝ ਜਿਹੜੇ ਕਿਸਾਨ ਨੇ ਉੱਥੋਂ ਦੇ ਇਸ ਗੱਲ ਨੂੰ ਪੂਰਨ ਰੂਪ ਵਿੱਚ ਮਹਿਸੂਸ ਕਰਦੇ ਨੇ ਕਿ ਜਾਣਬੁੱਝ ਕੇ ਕੀਤਾ ਗਿਆ ਉਜਾੜਾ।
ਜੀ
ਇਸੇ ਕਾਰਨ ਉਸ ਇਲਾਕੇ ਦੇ ਲੋਕਾਂ ਨੇ ਮਤਲਬ ਘਰੋਂ ਬੇਘਰ ਹੋਣ ਤੋਂ ਇਨਕਾਰ ਕਰਦਾ।
ਜੀ
ਰਾਹਤ ਕੈਂਪ ਨੇ ਜਿਹੜੇ ਉਹ ਖਾਲੀ ਪਏ ਨੇ, ਲੋਕ ਨੇ ਜਿਹੜੇ ਉਹ ਕਹਿੰਦੇ ਜੋ ਹੋਊਗਾ ਅਸੀਂ ਉੱਥੇ ਹੀ ਦੇਖਾਂਗੇ, ਕਿਉਂਕਿ ਉਹਨਾਂ ਨੂੰ ਸਥਿਤੀ ਦਿਖਾਈ ਦੇ ਰਹੀ ਆ। ਸੋ ਇਹ ਪਹਿਲੀ ਵਾਰ ਆ ਕਿ ਸਰਕਾਰ ਦੇ ਹੁਕਮਾਂ ਦੀ ਪੂਰਨ ਰੂਪ ਦੇ ਵਿੱਚ ਸਰਹੱਦੀ ਇਲਾਕੇ ਦੇ ਲੋਕ ਨੇ ਜਿਹੜੇ ਉਹ ਉਲੰਘਣਾ ਕਰਨ ਤੇ ਉਤਾਰੂ ਹੋਏ ਹੋਏ ਨੇ।
ਜੀ ਹੇਰਾਂ ਸਾਹਿਬ, ਜਿਵੇਂ ਤੁਸੀਂ ਮੈਂਸ਼ਨ ਕੀਤਾ ਹੈ ਕਿ ਜਿਹੜੇ ਲੋਕ ਨੇ ਉਹ ਸਾਰੀ ਸਿਚੁਏਸ਼ਨ ਨੂੰ ਸਮਝ ਰਹੇ ਨੇ ਤੇ ਜਿਹੜੇ ਸਰਕਾਰ ਦੇ ਹੁਕਮ ਨੇ ਉਹਨਾਂ ਦੀ ਉਲੰਘਣਾ ਕਰਨ ਤੇ ਉਤਾਰੂ ਹੋਏ ਨੇ, ਤੁਹਾਡੀ ਐਗਜ਼ੈਕਟ ਵਰਡਿੰਗ ਹੈਗੀ ਹੈ। ਤੇ ਇਹਦੇ ਪਿੱਛੇ ਜਦੋਂ ਅਸੀਂ Punjab ਦੀ ਜਿਹੜੀ ਸਰਕਾਰ ਹੈਗੀ ਹੈ ਮੌਜੂਦਾ ਬਾਦਲ ਸਰਕਾਰ, ਉਹਦੇ ਵੱਲ ਦੇਖਦੇ ਹਾਂ ਤਾਂ ਪ੍ਰਕਾਸ਼ ਸਿੰਘ ਬਾਦਲ ਦਾ ਇਹ ਕਹਿਣਾ ਹੈ ਕਿ ਸਰਕਾਰ ਵੱਲੋਂ ਇਹ ਹੁਕਮ ਹੋਇਆ ਤੇ ਇਸ ਲਈ ਅਸੀਂ ਇਹ ਜਿਹੜਾ ਇਵੈਕੂਏਸ਼ਨ ਪਲਾਨ ਹੈ ਉਹਨੂੰ ਅਮਲੀ ਜਾਮਾ ਪਹਿਨਾਇਆ, ਤੇ ਜਿੰਨੀ ਦੇਰ ਤੱਕ ਅਗਲਾ ਹੁਕਮ ਨਹੀਂ ਕੋਈ ਆਉਂਦਾ ਹੈਗਾ ਉਨੀ ਦੇਰ ਤੱਕ ਇਹ ਸਿਚੁਏਸ਼ਨ ਐਦਾਂ ਹੀ ਬਣੀ ਰਹੂਗੀ, ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਵਾਪਸ ਪਰਤਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਇਹ ਜਿਹੜੀ ਸਿਆਸਤ ਹੈਗੀ ਹੈ, ਹਾਲਾਂਕਿ ਜਦੋਂ ਅਸੀਂ ਦੂਜੀ ਸਿਚੁਏਸ਼ਨ ਦੇਖਦੇ ਹਾਂ, ਅਸੀਂ ਸਰਹੱਦ ਦੇ ਬਾਕੀ ਸੂਬਿਆਂ, ਸਰਹੱਦ ਤੇ ਲੱਗਦੇ ਜਿਹੜੇ ਬਾਕੀ ਸੂਬੇ ਨੇ ਉਹਨਾਂ ਦੀ ਵੀ ਗੱਲ ਕੀਤੀ ਹੈ, ਨਾਲ ਹੀ ਜੇ ਅਸੀਂ ਪਾਕਿਸਤਾਨ ਦੇ ਵਿੱਚ ਵੀ ਸਿਚੁਏਸ਼ਨ ਦੇਖੀਏ ਤਾਂ ਜਿਹੜਾ ਵਾਹਗਾ ਬਾਰਡਰ ਹੈਗਾ ਉਹਦੇ ਤੇ ਜਿਹੜੀ ਸੈਰੇਮਨੀ ਹੁੰਦੀ ਹੈ ਸ਼ਾਮ ਨੂੰ, ਉਹ ਵੀ ਆਮ ਵਾਂਗ ਦਿਖਾਈ ਦੇ ਰਹੀ ਹੈ। ਪਾਕਿਸਤਾਨ ਦੇ ਹਵਾਲੇ ਨਾਲ ਵੀ ਉੱਥੇ ਜਿਹੜੇ ਸਰਹੱਦ ਦੇ ਉੱਪਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਸੈਰੇਮਨੀ ਤੇ, ਉਹ ਅੱਜ ਤੇ ਕੱਲ੍ਹ ਵੀ ਇਕੱਠੇ ਹੋਏ ਨੇ। ਉਸ ਹਵਾਲੇ ਦੇ ਨਾਲ ਇਹਦੇ ਪਿੱਛੇ ਤੁਸੀਂ ਸਿਆਸਤ ਦੇ ਹਵਾਲੇ ਨਾਲ ਕੀ ਸਮਝਦੇ ਹੋ ਕਿ Punjab ਦੇ ਵਿੱਚ ਖਾਸ ਕਰਕੇ ਜਿਹੜੀ ਰੀਜਨਲ ਸਿਆਸਤ ਹੈਗੀ ਹੈ, ਜਿਸ ਹਿਸਾਬ ਨਾਲ ਬਾਦਲ ਗਵਰਨਮੈਂਟ ਇਹਨੂੰ ਐਕਟ ਕਰ ਰਹੀ ਹੈ, ਉਹ ਉਹਨੂੰ ਤੁਸੀਂ ਕਿਵੇਂ ਸਮਝਦੇ ਹੋ, ਜਦ ਕਿ ਬਾਦਲ ਪ੍ਰਕਾਸ਼ ਸਿੰਘ ਬਾਦਲ ਨੇ ਹੀ ਚਾਰ ਦਿਨ ਪਹਿਲਾਂ ਇਹ ਕਿਹਾ ਸੀ ਕਿ ਜਿਹੜੀ ਇਹ ਜੰਗ ਹੈਗੀ ਹੈ ਇਹ Punjab ਦਾ ਉਜਾੜਾ ਕਰੇਗੀ, ਤੇ ਅੱਜ ਉਹ ਉਸੇ ਸਿਚੁਏਸ਼ਨ ਦੇ ਵਿੱਚ ਉਹਨੂੰ ਹੀ ਅੱਗੇ ਪ੍ਰਮੋਟ ਕਰ ਰਹੇ ਨੇ, ਜੋ ਸਰਕਾਰ ਵੱਲੋਂ ਹੁਕਮ ਆ ਰਹੇ ਨੇ ਉਹਨਾਂ ਨੂੰ ਬਿਨਾਂ ਕੁਐਸਚਨ ਕੀਤਿਆਂ ਇਨ ਬਿਨ ਲਾਗੂ ਕਰ ਰਹੇ ਨੇ।
ਦੇਖੋ, ਸੂਬੇ ਦਾ ਜਿਹੜਾ ਮੁੱਖ ਮੰਤਰੀ ਹੁੰਦਾ ਉਹਦਾ ਮੁੱਢਲਾ ਫਰਜ਼ ਆ ਜਿਹੜਾ ਉਹ ਇਹ ਆ ਕਿ ਸੂਬੇ ਦੇ ਹਿੱਤਾਂ ਦੀ ਤੇ ਸੂਬੇ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨੀ।
ਜੀ
ਪਰੰਤੂ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਬਾਰੇ ਅਸੀਂ ਜਾਣਦੇ ਹਾਂ ਕਿ ਉਹਦੇ ਲਈ ਸੂਬੇ ਦੇ ਹਿੱਤ ਆ ਜਿਹੜੇ ਉਹ ਨਾ ਕਦੇ ਮਾਇਨੇ ਰੱਖਦੇ ਸੀ ਤੇ ਨਾ ਕਦੇ ਮਾਇਨੇ ਰੱਖਦੇ ਹਨ। ਸੋ ਉਹਨੇ ਜੋ ਹੁਕਮ ਆਏ, ਕੇਂਦਰ ਤੋਂ ਹੁਕਮ ਆਏ, ਗ੍ਰਹਿ ਮੰਤਰੀ ਰਾਜਨਾਥ ਸਿੰਘ ਨੂੰ ਫੋਨ ਕਰਕੇ ਕਿਹਾ ਕਿ ਚਾਰ ਘੰਟਿਆਂ ਦੇ ਵਿੱਚ ਸਰਹੱਦੀ ਇਲਾਕੇ ਦਾ ਦਸ ਕਿਲੋਮੀਟਰ ਦਾ ਏਰੀਆ ਜਿਹੜਾ ਉਹਨੂੰ ਖਾਲੀ ਕਰਵਾ ਦਿਓ।
ਜੀ
ਕਿਸੇ ਨੇ ਨਹੀਂ ਪੁੱਛਿਆ ਕਿ ਚਾਰ ਘੰਟਿਆਂ ਦੇ ਵਿੱਚ ਕਿਵੇਂ ਸੰਭਵ ਆ ਤੇ ਕਿਉਂ ਇਹ ਕਰਵਾਇਆ ਜਾ ਰਿਹਾ, ਜਦੋਂ ਕਿ ਦੂਜੇ ਅੱਜ ਜਿਹੜਾ ਬਾਰਡਰ ਦੇ ਇਲਾਕੇ ਦੇ ਰਾਜ ਨੇ ਉੱਥੇ ਇਹ ਕੁਝ ਨਹੀਂ ਹੋ ਰਿਹਾ।
ਜੀ
ਕਿਸੇ ਨੇ ਮਤਲਬ ਕੇਂਦਰ ਤੋਂ ਇਹ ਸਵਾਲ ਪੁੱਛਣ ਦੀ ਲੋੜ ਹੀ ਨਹੀਂ ਸਮਝੀ। ਅਗਲੀ ਗੱਲ ਕਿ ਅਠਾਰਾਂ ਤਰੀਕ ਨੂੰ ਉੜੀ ਤੇ ਹਮਲਾ ਹੋਇਆ, ਉਸ ਤੋਂ ਬਾਅਦ ਅੱਜ ਤੱਕ ਤੇਰਾਂ ਹਜ਼ਾਰ ਅੱਠ ਸੌ ਬਿਆਸੀ ਟਰੱਕ ਨੇ ਜਿਹੜੇ ਉਹ ਇੱਧਰੋਂ ਉੱਧਰ ਗਏ ਨੇ ਤੇ ਉੱਧਰੋਂ ਇੱਧਰ ਆਏ ਨੇ।
ਜੀ ਜੀ
ਬਾਣੀਏ ਦਾ ਵਪਾਰ ਨਿਰੰਤਰ ਜਾਰੀ ਆ, ਉਹਦੇ ਲਈ ਕੋਈ ਖਤਰਾ ਨਹੀਂ, ਉਹਦੇ ਲਈ ਕੋਈ ਜੰਗ ਨਹੀਂ, ਉਹਦੇ ਲਈ ਕੋਈ ਪ੍ਰਭਾਵਿਤ ਨਹੀਂ। ਤੇ ਦੂਸਰੇ ਪਾਸੇ ਜਿਹੜੇ ਕਿਸਾਨ ਆਪਣੇ ਘਰਾਂ 'ਚ ਬੈਠੇ ਨੇ, ਉਹਨਾਂ ਦੀ ਫਸਲ ਆ ਜਿਹੜੀ ਉਹ ਖੇਤਾਂ ਦੇ ਵਿੱਚ ਖੜੀ ਆ ਔਰ ਪੱਕੀ ਖੜੀ ਆ ਤੇ ਉਹਨੂੰ ਪਾਣੀ ਤੱਕ ਲਾਉਣ ਦੀ ਆਗਿਆ ਨਹੀਂ।
ਜੀ
ਸੋ ਇਹ ਜਿਹੜਾ ਕੁਝ ਸੂਬੇ ਦਾ ਮੁੱਖ ਮੰਤਰੀ ਆ, ਜਿਹਦਾ ਇਹ ਫਰਜ਼ ਬਣਦਾ ਸੀ ਕਿ ਸੂਬੇ ਦੇ ਹਿੱਤਾਂ ਦੀ ਰੱਖਿਆ ਦੇ ਲਈ ਕੇਂਦਰ ਦੇ ਅੱਗੇ ਖੜਦਾ, ਉਹ ਉਲਟਾ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਉਲਟਾ ਉਹ ਇਹ ਕਹਿ ਰਿਹਾ ਕਿ ਸਾਨੂੰ ਕੇਂਦਰ ਦੇ ਹੁਕਮ ਆਏ ਨੇ ਕਿ ਅਸੀਂ ਉਹਨਾਂ ਹੁਕਮਾਂ ਨੂੰ ਬੁਝਾ ਰਹੇ ਹਾਂ ਤੇ ਉਹਨਾਂ ਨੂੰ ਹੁਕਮਾਂ ਨੂੰ ਬੁਝਾਉਂਦੇ ਰਵਾਂਗੇ।
ਜੀ ਜੀ
ਮਤਲਬ ਕਿਸਾਨਾਂ ਦੀ ਜਾਂ ਸਾਡੇ Punjab ਦੇ ਲੋਕਾਂ ਦੇ ਉਜਾੜੇ ਦੀ ਉਹਦੀ ਉਹਨੂੰ ਕੋਈ ਚਿੰਤਾ ਨਹੀਂ। ਤੇ ਜੋ ਹਾਲਾਤ ਨੇ ਸਾਰੀ ਦੁਨੀਆ ਨੂੰ ਦਿਖਾਈ ਦੇ ਰਿਹਾ ਕਿ ਜੰਗ ਆ ਜਿਹੜੀ ਉਹ ਕਿਤੇ ਨੇੜੇ ਨਹੀਂ ਹੈਗੀ। ਜੰਗ ਦੀ ਗੱਲ ਆ ਜਿਹੜੀ ਦੋਨੇ ਧਿਰਾਂ ਬਾਖੂਬੀ ਜਾਣਦੀਆਂ ਨੇ ਕਿ ਜੰਗ ਆ ਜਿਹੜੀ ਉਹ ਸੌਖੀ ਨਹੀਂ, ਦੋਨੇ ਐਟਮੀ ਸ਼ਕਤੀਆਂ ਨੇ।
ਜੀ
ਜੋ ਹਾਲਾਤ ਆ, ਜੋ ਦੁਨੀਆ ਦੇ ਹਾਲਾਤ ਨੇ, ਉਹਨਾਂ ਦੇ ਮੁਤਾਬਕ ਸਭ ਕਿਸੇ ਨੂੰ ਇਸ ਗੱਲ ਦੀ ਜਾਣਕਾਰੀ ਆ ਤੇ ਸਰਹੱਦੀ ਇਲਾਕੇ ਦੇ ਲੋਕ ਨੇ ਜਿਹੜੇ ਉਹ ਇਸ ਤੋਂ ਵੱਧ ਬਾਖੂਬੀ ਜਾਣਦੇ ਨੇ। ਸੋ Punjab ਦਾ ਮੁੱਖ ਮੰਤਰੀ ਆ ਜਿਹੜਾ ਉਹ Punjab ਦੇ ਹਿੱਤਾਂ ਦੀ ਰਾਖੀ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਉਹਦੇ ਲਈ ਇਹ ਕੋਈ ਸਵਾਲ ਨਹੀਂ ਹੈ ਕਿ Punjab ਦੇ ਲੋਕਾਂ ਦਾ ਜਿਹੜਾ ਉਹਨਾਂ ਨੂੰ ਆਉਣ ਵਾਲਾ ਦੋ ਹਜ਼ਾਰ ਸਤਾਰਾਂ ਦਾ ਮਿਸ਼ਨ ਆ ਜਿਹੜਾ ਉਹ ਦਿਖਾਈ ਦੇ ਰਿਹਾ।
ਜੀ
ਉਹਨਾਂ ਨੂੰ ਜਿਹੜਾ ਅਸੀਂ ਬਾਰ-ਬਾਰ ਗੱਲ ਕੀਤੀ ਹੈ ਕਿ ਭਾਜਪਾ ਦੇ ਲਈ ਇਹ ਜਿਹੜਾ ਸਰਜੀਕਲ ਆਪਰੇਸ਼ਨ ਕੀਤਾ, ਇਹ ਭਾਜਪਾ ਦਾ ਸਰਜੀਕਲ ਆਪਰੇਸ਼ਨ ਆ ਜਿਹੜਾ ਕਿ ਉਹਨੂੰ ਦਿਖਾਈ ਦੇ ਰਿਹਾ ਕਿ ਨਾ ਯੂਪੀ 'ਚ ਕੁਝ ਪੱਲੇ ਪੈਣਾ ਤੇ ਗੁਜਰਾਤ 'ਚੋਂ ਵੀ ਭਾਜਪਾ ਦੇ ਪੈਰ ਨੇ ਜਿਹੜੇ ਉਹ ਉਖੜ ਰਹੇ ਨੇ।
ਜੀ
ਸੋ ਇਹ ਰਾਜਨੀਤਿਕ ਸਰਜੀਕਲ ਆਪਰੇਸ਼ਨ ਆ ਜਿਹੜਾ ਇਹ ਇਹਦੇ ਬਾਰੇ ਪ੍ਰਕਾਸ਼ ਸਿੰਘ ਬਾਦਲ ਵੀ ਬਾਖੂਬੀ ਜਾਣਦਾ, ਪਰੰਤੂ ਕਿਉਂਕਿ ਉਹ ਕੇਂਦਰ ਦਾ ਗੋਲਾ ਵਾ, ਕੇਂਦਰ ਦਾ ਗੁਲਾਮ ਆ, ਇਸ ਲਈ ਸੂਬੇ ਦੇ ਹਿੱਤਾਂ ਦੀ ਰਾਖੀ ਉਹਦੇ ਲਈ ਕੋਈ ਅਰਥ ਆ ਜਿਹੜੇ ਨਹੀਂ ਰੱਖਦੀ।
ਜੀ ਹੇਰਾਂ ਸਾਹਿਬ, ਤੁਸੀਂ ਜਿਹੜੀ ਸਰਜੀਕਲ ਆਪਰੇਸ਼ਨ ਦੇ ਵੱਲ ਇਸ਼ਾਰਾ ਕੀਤਾ ਹੈ ਕਿ ਇਹ ਇੱਕ ਜਸਟ ਇੱਕ ਪੋਲੀਟੀਕਲ ਆਪਰੇਸ਼ਨ ਹੈਗਾ, ਜਦੋਂ ਅਸੀਂ ਇਹਨੂੰ ਇੰਟਰਨੈਸ਼ਨਲ ਮੀਡੀਆ ਦੇ ਹਵਾਲੇ ਨਾਲ ਵੀ ਦੇਖਦੇ ਹਾਂ ਤਾਂ ਜਿਹੜਾ ਯੂਨਾਈਟਿਡ ਨੇਸ਼ਨਸ ਦਾ ਮੋਨੀਟਰਿੰਗ ਮਿਸ਼ਨ ਹੈਗਾ, ਦੋ ਦਿਨ ਪਹਿਲਾਂ ਉਹਨਾਂ ਨੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਥੇ ਗਰਾਊਂਡ ਲੈਵਲ ਦੇ ਉੱਤੇ ਐਦਾਂ ਦੀ ਕੋਈ ਵੀ ਸਰਜੀਕਲ ਸਟ੍ਰਾਈਕ ਨਹੀਂ ਅਬਜ਼ਰਵ ਕੀਤੀ। ਇਹਨੂੰ ਇੰਟਰਨੈਸ਼ਨਲ ਮੀਡੀਆ ਨੇ ਰਿਪੋਰਟ ਕੀਤਾ, ਵਾਸ਼ਿੰਗਟਨ ਪੋਸਟ ਨੇ, ਨਿਊਯਾਰਕ ਟਾਈਮਜ਼ ਨੇ, ਸੀ ਐਨ ਐਨ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਤੇ ਜਦੋਂ ਅਸੀਂ India ਦੇ ਵਿੱਚ ਦੇਖਦੇ ਹਾਂ, ਭਾਰਤ ਦੇ ਵਿੱਚ ਉਹ ਸਿਚੁਏਸ਼ਨ ਉਦਾਂ ਦੀ ਹੀ ਬਣੀ ਹੋਈ ਹੈ, ਇਸ ਮੁੱਦੇ ਦੇ ਉੱਤੇ ਸਿਆਸਤ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਹਵਾਲੇ ਦੇ ਨਾਲ ਤੁਸੀਂ ਵੀ ਇਸ ਗੱਲ ਵੱਲ ਇਸ਼ਾਰਾ ਕੀਤਾ ਹੈ, ਬਟ ਥੋੜਾ ਜਿਹਾ ਇਹਨੂੰ ਐਲੈਬੋਰੇਟ ਕਰਕੇ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਭਾਰਤ ਦੇ ਵਿੱਚ ਇਹ ਸਿਚੁਏਸ਼ਨ ਐਦਾਂ ਕਿਉਂ ਬਣਾਈ ਜਾ ਰਹੀ ਹੈ, ਤੇ ਜਦੋਂ ਅਸੀਂ ਇਹਨੂੰ Punjab ਦੇ ਹਵਾਲੇ ਨਾਲ ਦੇਖਦੇ ਹਾਂ, Punjab ਤੇ ਇਹਦਾ ਇਹ ਸਾਰੇ ਕਿਸ ਇਹ ਜਿਹੜੀ ਸਾਰੀ ਵਾਰ ਹਿਸਟੀਰੀਆ ਕ੍ਰੀਏਟ ਕੀਤਾ ਗਿਆ, ਇਹਦਾ ਕੀ ਅਸਰ ਹੋਵੇਗਾ ਤੇ ਇਹਨੂੰ ਜਿਹੜੇ ਸਿਆਸਤਦਾਨ ਹੈਗੇ ਆ ਉਹ ਕਿਵੇਂ ਲੈ ਰਹੇ ਆ?
ਦੇਖੋ, ਸਿਆਸਤਦਾਨਾਂ ਦਾ ਕੰਮ ਤਾਂ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕਣਾ ਹੁੰਦਾ, ਚਾਹੇ ਉਹ ਕੋਈ ਵੀ ਧਿਰ ਹੋਵੇ। ਔਰ ਇਹ ਕੁਝ ਹੋ ਰਿਹਾ, ਜਿਸ ਸਰਹੱਦੀ ਇਲਾਕੇ ਦੇ ਲੋਕ ਨੇ ਜਿਹੜੇ, ਉਹਨਾਂ ਦਾ ਕੀ ਦਰਦ ਹੈ ਉਹਦੇ ਬਾਰੇ ਕਿਸੇ ਨੂੰ ਮਤਲਬ ਚਿੰਤਾ ਨਹੀਂ ਹੈ, ਸਿਰਫ ਤੇ ਸਿਰਫ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਤੇ ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਹ ਇਹ ਜੋ ਕੁਝ ਵਾਪਰਿਆ ਵਾ, ਇਹ ਸਿਰਫ ਤੇ ਸਿਰਫ ਜੇ ਅਸੀਂ ਮਤਲਬ ਪਿੱਛੇ ਯਾਦ ਕਰੀਏ ਉੱਨੀ ਸੌ ਚੁਰਾਸੀ ਦਾ ਉਹ ਸਮਾਂ ਜਦੋਂ ਇੰਦਰਾ ਗਾਂਧੀ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਦੀ ਯੋਜਨਾ ਲਿਖੀ ਸੀ, ਉਸ ਵੇਲੇ ਦਾ ਵੀ ਸਾਡੇ ਸਾਹਮਣੇ ਆ ਕਿ ਉਸ ਵੇਲੇ ਵੀ ਇਸ ਤਰ੍ਹਾਂ ਦੀ ਯੋਜਨਾ ਬਣਾਈ ਗਈ ਸੀ ਕਿ ਜੇ Punjab ਨੂੰ ਤਬਾਹ ਕਰਨਾ ਉਹਦੇ ਲਈ ਪ੍ਰੋਕਸੀ ਵਾਰ ਆ ਜਿਹੜੀ ਪਾਕਿਸਤਾਨ ਨਾਲ ਲਾਉਣੀ ਪਊਗੀ।
ਜੀ ਜੀ।
ਸੋ ਅੱਜ ਇਹ ਉਹੀ ਮੀਡੀਆ ਜਿਹਨੇ ਚੌਦਾਂ ਦੇ ਵਿੱਚ ਮੋਦੀ ਨੂੰ ਲੈ ਕੇ ਆਂਦਾ, ਚੰਗੇ ਦਿਨ ਆਉਣਗੇ ਮੋਦੀ ਜੀ ਦੇ ਨਾਲ ਨਾਅਰਾ ਲਾ ਕੇ ਮੀਡੀਆ ਨੇ ਮੋਦੀ ਨੂੰ ਲੈ ਕੇ ਆਂਦਾ, ਅੱਜ ਉਹੀ ਹਿੰਦੀ ਮੀਡੀਆ ਜਿਹੜਾ ਹਿੰਦੂਵਾਦੀ ਮੀਡੀਆ ਜਿਹੜਾ ਉਹ ਪੂਰੀ ਤਰ੍ਹਾਂ ਚੀਕ ਰਿਹਾ। ਮਤਲਬ ਜਿਹੜੀ ਜੰਗ ਆ ਉਹ ਮੀਡੀਆ ਜਿਹੜਾ ਇਹਨਾਂ ਦੇ ਸਟੂਡੀਓ ਨੇ ਉੱਥੇ ਪਹੁੰਚ ਗਈ ਹੋਈ ਆ, ਉੱਥੇ ਜਸ਼ਨ ਵੀ ਮਨਾਏ ਜਾ ਰਹੇ ਨੇ, ਉੱਥੇ ਜੰਗ ਵੀ ਲੜੀ ਜਾ ਰਹੀ ਆ।
ਜੀ
ਸਿਰਫ ਤੇ ਸਿਰਫ ਮੀਡੀਆ ਦੀ ਉਪਜ ਆ ਜੀ। ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਜਿਹੜੇ ਭਾਜਪਾ ਦੇ ਪੈਰ ਆ ਜਿਹੜੇ ਜਿਹੜੇ ਉਹਦੀਆਂ ਮਤਲਬ ਜਿਹੜੀਆਂ ਸਟੇਟਸ ਜਿਹੜੀਆਂ ਉਹਦੀਆਂ ਹੋਮ ਸਟੇਟਸ ਸੀ ਉੱਥੇ ਵੀ ਭਾਜਪਾ ਦੇ ਪੈਰ ਉਖੜ ਰਹੇ ਨੇ। ਉਹ ਛਪੰਜਾ ਇੰਚ ਦੇ ਸੀਨੇ ਦੀ ਜਿਹੜੀ ਗੱਲ ਆ ਜਿਹੜੀ ਉਹ ਬਾਰ-ਬਾਰ ਮਖੌਲ ਦਾ ਪਾਤਰ ਬਣ ਗਿਆ। ਸੋ ਇਹ ਬੜੀ ਗਿਣੀ ਮਿਥੀ ਯੋਜਨਾ ਦੇ ਨਾਲ ਇਹ ਸਾਰਾ ਕੁਝ ਜੋ ਕੁਝ ਸਰਜੀਕਲ ਆਪਰੇਸ਼ਨ ਵਾਲੀ ਗੱਲ ਆ, ਇਹ ਸਾਰੀ ਪੂਰੀ ਤਰ੍ਹਾਂ ਗਿਣੀ ਮਿਥੀ ਯੋਜਨਾ ਵਾ। ਤੇ ਜੋ ਕੁਝ ਹੁਣ ਵੀ ਜਿਹੜੇ Punjab ਦੇ ਉਜਾੜੇ ਬਾਰੇ ਜਿੰਨੇ ਮਤਲਬ ਸਾਬਕਾ ਫੌਜੀ ਅਫਸਰ ਨੇ ਉਹਨਾਂ ਸਾਰਿਆਂ ਦੇ ਇਸ ਬਾਰੇ ਵਿਊਜ਼ ਆਏ ਨੇ ਕਿ ਇਸ ਤਰ੍ਹਾਂ ਦੇ ਉਜਾੜੇ ਦੀ ਲੋਕਾਂ ਨੂੰ ਬੇਘਰ ਕਰਨ ਦੀ ਕਿਤੇ ਵੀ ਲੋੜ ਨਹੀਂ।
ਜੀ
ਉਹਨਾਂ ਨੇ ਪੂਰੀ ਤਰ੍ਹਾਂ ਪਿਛਲੀਆਂ ਜੰਗਾਂ ਦਾ ਹਵਾਲਾ ਦੇ ਕੇ, ਪਿਛਲੀਆਂ ਜੰਗਾਂ ਦੀ ਤਬਾਹੀ ਦਾ ਹਵਾਲਾ ਦੇ ਕੇ ਵੀ ਸਾਰੇ ਉਹ ਜਿੰਨੇ ਫੌਜੀ ਅਫਸਰ ਨੇ ਜਿਹੜੇ ਮਤਲਬ ਇਹ ਇਹ ਫੌਜ ਦੇ ਵਿੱਚ ਲੰਮਾ ਸਮਾਂ ਜਿਨ੍ਹਾਂ ਨੇ ਨੌਕਰੀ ਕੀਤੀ, ਉਹਨਾਂ ਸਾਰਿਆਂ ਦੇ ਇਸ ਬਾਰੇ ਵਿਚਾਰ ਨੇ ਜਿਹੜੇ ਉਹ ਬਿਲਕੁਲ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਉਹ ਸਾਰੇ ਕਹਿ ਰਹੇ ਨੇ ਕਿ ਇਹ ਕਿਤੇ ਨਾ ਕਿਤੇ ਮਾਮਲਾ ਵਾ ਜਿਹੜਾ ਦਾਲ ਦੇ ਵਿੱਚ ਦਾਲ ਕਾਲੀ ਹੋ ਗਈ ਆ, ਦਾਲ ਦੇ ਵਿੱਚ ਕਾਲਾ ਨਹੀਂ, ਦਾਲ ਕਾਲੀ ਹੋ ਚੁੱਕੀ ਆ।
ਜੀ
ਸੋ ਇਹ ਸਾਰਾ ਕੁਝ ਹੌਲੀ ਹੌਲੀ ਉੱਭਰ ਕੇ ਸਾਹਮਣੇ ਆ ਰਿਹਾ।
ਜੀ ਹੇਰਾਂ ਸਾਹਿਬ, ਜਿਵੇਂ ਤੁਸੀਂ ਮੈਂਸ਼ਨ ਕੀਤਾ ਵੀ ਇਹ ਸਾਰੀ ਸਿਚੁਏਸ਼ਨ ਐਦਾਂ ਦੀ ਬਣੀ ਹੋਈ ਹੈ ਕਿ ਜਿਹੜੇ ਸਾਬਕਾ ਫੌਜੀ ਵੀ ਹੈਗੇ ਆ ਉਹਨਾਂ ਦੇ ਵੀ ਇਹ ਵਿਊਜ਼ ਨੇ ਕਿ ਇਹਦੀ ਕਿਸੇ ਹਿਸਾਬ ਨਾਲ ਵੀ ਲੋੜ ਨਹੀਂ ਹੈਗੀ, ਜਦ ਕਿ ਅਸੀਂ ਗਰਾਊਂਡ ਲੈਵਲ ਤੇ ਦੇਖਦੇ ਹਾਂ ਵੀ ਲੋਕਾਂ ਦੇ ਵੀ ਇਹੀ ਵਿਊਜ਼ ਨੇ, ਤਾਂ ਫਿਰ ਇਹ ਸਵਾਲ ਉੱਠਦਾ ਹੈ ਕਿ Punjab ਦੇ ਨਾਲ Punjab ਦੇ ਵਿੱਚ ਇਹ ਸਭ ਕਿਉਂ ਹੋ ਰਿਹਾ ਹੈ?
ਦੇਖੋ, ਜਿਸ ਤਰ੍ਹਾਂ ਮਤਲਬ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਲੱਗਦਾ ਕਿ Punjab ਦੇ ਲੋਕ ਨੇ ਜਿਹੜੇ ਜਿਸ ਤਰ੍ਹਾਂ ਭਾਜਪਾ ਦੀ ਸ਼ਹਿਰਾਂ ਦੇ ਵਿੱਚ ਸਥਿਤੀ ਹੈ ਜਿਹੜੀ ਉਹ ਬਹੁਤ ਮਾੜੀ ਹੋਈ ਹੋਈ ਆ।
ਜੀ।
ਸੋ ਕਿਤੇ ਨਾ ਕਿਤੇ ਜਿਹੜੀ ਇਹ ਦੇਸ਼ ਭਗਤੀ ਵਾਲੀ ਭਾਵਨਾ ਵਾ ਉਹ ਉਹਨੂੰ ਜਿਸ ਤਰ੍ਹਾਂ ਮੀਡੀਆ ਮਤਲਬ ਇੱਥੋਂ ਦਾ ਠੀਕ ਹੈ, ਉਹ ਉਸ ਭਾਵਨਾ ਨੂੰ ਜਗਾ ਕੇ ਭਾਜਪਾ ਦੇ ਹੱਕ ਦੇ ਵਿੱਚ ਇੱਕ ਉਹ ਜਿਹੜੀ ਲਹਿਰ ਆ ਜਿਹੜੀ ਮੋਦੀ ਦੇ ਹੱਕ ਵਿੱਚ ਲਹਿਰ ਆ ਕਿ ਕੇਜਰੀਵਾਲ ਵਾਲੇ ਵਰਗੇ ਨੂੰ ਵੀ ਮਤਲਬ ਇਹ ਲਹਿਰ ਦੇ ਦਬਾਅ 'ਚ ਇਹ ਕਹਿਣਾ ਪਿਆ ਕਿ ਮੈਂ ਮੋਦੀ ਨੂੰ ਸਲੂਟ ਕਰਨਾ।
ਜੀ
ਸੋ ਇਹ ਲਹਿਰ ਦਾ ਅਸਰ ਆ ਜਿਹੜਾ ਉਹ ਸਾਨੂੰ ਚਾਰੇ ਪਾਸੇ ਦਿਖਾਈ ਦੇ ਰਿਹਾ।
ਜੀ
ਸੋ ਇਹ ਪੂਰੀ ਤਰ੍ਹਾਂ ਬਿਲਕੁਲ ਸਾਫ਼ ਆ ਕਿ ਰਾਜਨੀਤਿਕ ਲਹਿਰ ਆ ਜਿਹੜੀ ਜਿਹੜੀ ਮੋਦੀ ਦੇ ਹੱਕ 'ਚ ਹਵਾ ਬਣਾਉਣ ਦੇ ਲਈ ਇਹ ਲਹਿਰ ਪੈਦਾ ਕੀਤੀ ਗਈ ਆ, ਜਿਹਦਾ ਸ਼ਿਕਾਰ Punjab ਨੂੰ ਇਸ ਕਰਕੇ ਹੋਣਾ ਪਿਆ ਤਾਂ ਕਿ ਜੇ Punjab ਨੂੰ ਸੇਕ ਲੱਗੂਗਾ ਤੇ Punjab ਦੇ ਵਿੱਚ ਇਸ ਲਹਿਰ ਦਾ ਪ੍ਰਭਾਵ ਆ ਜਿਹੜਾ ਤਾਂ ਵੀ ਪੈਦਾ ਹੋਊਗਾ। ਜਦੋਂ ਤੱਕ Punjab ਨੂੰ ਸੇਕ ਨਹੀਂ ਲੱਗਦਾ ਉਦੋਂ ਤੱਕ Punjab ਦੇ ਵਿੱਚ ਇਸ ਲਹਿਰ ਦਾ ਉੱਭਰਨਾ ਔਖਾ ਸੀ।
ਜੀ ਹੇਰਾਂ ਸਾਹਿਬ, ਤੁਸੀਂ ਰਾਜਨੀਤਿਕ ਲਹਿਰ ਦੇ ਹਵਾਲੇ ਨਾਲ ਗੱਲ ਕੀਤੀ ਹੈ ਕਿ ਇਹ ਇੱਕ ਜਸਟ ਇੱਕ ਪੋਲੀਟੀਕਲ ਏਜੰਡਾ ਹੈਗਾ ਤੇ ਉਹਦੇ ਵਿੱਚ ਤੁਸੀਂ ਅਰਵਿੰਦ ਕੇਜਰੀਵਾਲ ਦਾ ਵੀ ਮੈਂਸ਼ਨ ਕੀਤਾ। ਤੇ ਜਦੋਂ ਮੈਂ ਉੱਥੋਂ ਆਪਣੀ ਤੁਹਾਡਾ ਜਿਹੜਾ ਅਗਲਾ ਸਵਾਲ ਹੈ ਮੈਂ ਉੱਥੋਂ ਪਿਕ ਕਰਨਾ ਚਾਹੂੰਗਾ ਕਿ ਜਿਹੜਾ ਕਿ ਇੰਟਰਨੈਸ਼ਨਲ ਮੀਡੀਆ ਹੈਗਾ ਜਿਹਨੂੰ ਅਰਵਿੰਦ ਕੇਜਰੀਵਾਲ ਨੇ ਵੀ ਪੜ੍ਹਿਆ, ਸਾਰਾ ਕੁਝ ਉਹਨਾਂ ਨੇ ਦੇਖਿਆ ਪੜ੍ਹਿਆ, ਪਰ ਉਹਨਾਂ ਨੇ ਨਰਿੰਦਰ ਮੋਦੀ ਦੀ ਖੁੱਲ੍ਹ ਕੇ ਹਮਾਇਤ ਕੀਤੀ ਹੈ ਕਿ ਇਹ ਜੋ ਨਰਿੰਦਰ ਮੋਦੀ ਕਰ ਰਹੇ ਆ ਉਹ ਬਿਲਕੁਲ ਠੀਕ ਹੈਗੇ ਆ, ਤੇ ਜਿਹੜੇ ਇੰਟਰਨੈਸ਼ਨਲ ਮੀਡੀਆ ਜੋ ਰਿਪੋਰਟ ਕਰ ਰਿਹਾ ਉਹ ਇੱਕ ਪਾਸੜ ਉਹ ਕਹਿੰਦੇ ਆ ਵੀ ਮੈਂ ਮੇਰਾ ਖੂਨ ਖੌਲਿਆ ਇਹ ਸਭ ਇਹ ਸਭ ਦੇਖ ਕੇ ਜੋ ਇੰਟਰਨੈਸ਼ਨਲ ਮੀਡੀਆ ਰਿਪੋਰਟ ਕਰ ਰਿਹਾ। ਤਾਂ ਜਿਹੜੇ Punjab ਦੇ ਲੋਕ ਨੇ ਜਿਨ੍ਹਾਂ ਦੇ ਵਿੱਚੋਂ ਪਹਿਲਾਂ ਤਾਂ ਇਹ ਸਵਾਲ ਹੋ ਗਿਆ, ਤੇ ਦੂਜਾ ਸਵਾਲ ਮੈਂ ਇਹ ਹੈਗਾ ਮੇਰਾ ਤੁਹਾਡੇ ਕੋਲੋਂ ਕਿ ਜਿਹੜੇ Punjab ਦੇ ਲੋਕ ਨੇ ਉਹ ਇਸ ਵੇਲੇ ਆਮ ਆਦਮੀ ਪਾਰਟੀ ਦੇ ਵਿੱਚੋਂ ਇੱਕ ਆਸ ਦੀ ਕਿਰਨ ਦੇਖਦੇ ਨੇ, ਤੇ ਹਾਲਾਂਕਿ ਹੁਣ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ ਉਸ ਹਵਾਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਇਹ ਬਿਆਨ ਆਉਣਾ ਕਿ ਉਹਨਾਂ ਨੇ ਖੁੱਲ੍ਹ ਕੇ ਨਰਿੰਦਰ ਮੋਦੀ ਦੀ ਹਮਾਇਤ ਕੀਤੀ ਹੈ ਇਸ ਮੁੱਦੇ ਦੇ ਉੱਪਰ, ਇਹ Punjab ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈਗੀ ਹੈ ਜਾਂ ਉਹਨਾਂ ਨੂੰ ਉਹ ਕਿਵੇਂ ਇਸ ਜਿਹੜਾ ਅਰਵਿੰਦ ਕੇਜਰੀਵਾਲ ਦਾ ਬਿਆਨ ਹੈ ਉਹਨੂੰ ਕਿਵੇਂ ਲੈਣ?
ਦੇਖੋ, ਅਰਵਿੰਦ ਕੇਜਰੀਵਾਲ ਨੇ ਪਹਿਲਾਂ ਜੰਮੂ ਕਸ਼ਮੀਰ ਬਾਰੇ ਜਦੋਂ ਉਹਦੇ ਸਾਥੀ ਨੇ ਬਿਆਨ ਦਿੱਤਾ ਸੀ, ਉਸ ਵੇਲੇ ਉਹਨੇ ਮਤਲਬ ਆਪਣੇ ਜਿਹੜਾ ਉਹਦੇ ਮਨ ਦੀਆਂ ਜਿਹੜੀਆਂ ਭਾਵਨਾ, ਜਿਹੜੀ ਉਹਦੀ ਸੋਚ ਆ, ਉਹ ਉਜਾਗਰ ਕਰਤੀ ਸੀ।
ਜੀ।
ਅੱਜ ਉਹਨੇ ਫੇਰ ਦੁਬਾਰਾ ਆਪਣੀ ਉਸੇ ਹੀ ਸੋਚ ਨੂੰ ਕਿ ਉਹ ਹਿੰਦੂਵਾਦੀ ਸੋਚ ਦਾ ਹੀ ਧਾਰਨੀ ਆ, ਉਹ ਅੱਜ ਫੇਰ ਉਹਨੇ ਦੁਬਾਰਾ ਉਸ ਨੂੰ ਉਜਾਗਰ ਕਰ ਦਿੱਤਾ। ਸੋ ਗੱਲ ਤਾਂ ਇਹ ਆ ਕਿ Punjab ਦੇ ਲੋਕ ਇਸ ਗੱਲ ਨੂੰ ਕਿੰਨਾ ਸਮਝਦੇ ਨੇ ਕਿ ਇਹ ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹਦੀ ਜਿਹੜੀ ਸੋਚ ਹੈ, ਠੀਕ ਹੈ ਕਿ ਇਸ ਵੇਲੇ Punjab ਦੇ ਲੋਕ ਨੇ, ਖਾਸ ਕਰਕੇ ਸਿੱਖ ਨੇ ਜਿਹੜੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਾਂਡ ਕਰਕੇ ਬਾਦਲਾਂ ਤੋਂ ਜਾਂ ਬਾਦਲਾਂ ਵੱਲੋਂ ਜਿਹੜੀ Punjab ਦੇ ਵਿੱਚ ਲੁੱਟ ਤੇ ਕਸੁੱਟ ਜਿਹੜੀ ਪੈਦਾ ਕੀਤੀ ਗਈ ਆ, ਉਹਦੇ ਤੋਂ ਇੰਨੇ ਦੁਖੀ ਨੇ ਕਿ ਉਹ ਚਾਹੁੰਦੇ ਨੇ ਕਿ ਇਹਦੀ ਜਗ੍ਹਾ ਚਾਹੇ ਕਾਲਾ ਚੋਰ ਆ ਜਾਵੇ, ਇਹਨੂੰ ਇੱਕ ਵਾਰੀ ਜ਼ਰੂਰ Punjab ਤੋਂ ਦੂਰ, Punjab ਦਾ ਖਹਿੜਾ ਛਡਾਉਣਾ ਇਹਦੇ ਤੋਂ।
ਜੀ ਜੀ।
ਪਰੰਤੂ ਜਿਹੜਾ ਕੁਝ ਆਮ ਆਦਮੀ ਪਾਰਟੀ ਦਾ ਪਿਛੋਕੜ ਆ, ਜਿਹੜਾ ਕੋਈ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਆਗੂ ਦਾ ਜਿਹੜੀ ਉਹਦੀ ਸੋਚ ਆ, ਉਹਦੇ ਬਾਰੇ ਕਿਸੇ ਨੂੰ ਮੈਨੂੰ ਲੱਗਦਾ ਕਿ ਭੁਲੇਖਾ ਨਹੀਂ ਹੈ ਕਿ ਉਹ ਪੂਰੀ ਤਰ੍ਹਾਂ ਆਰ ਐਸ ਐਸ ਦੀ ਬੀ ਟੀਮ ਆ। ਇਹਦੇ ਬਾਰੇ ਉਹ ਸਮੇਂ-ਸਮੇਂ ਤੇ ਸਪਸ਼ਟ ਕਰਦਾ ਰਿਹਾ ਕੇਜਰੀਵਾਲ ਨੇ, ਕੋਈ ਗੱਲ ਆ ਜਿਹੜੀ ਉਹ ਲੁਕੋ ਕੇ ਨਹੀਂ ਰੱਖੀ।
ਜੀ
ਮਤਲਬ ਅਸੀਂ ਕੱਲ੍ਹ ਨੂੰ ਉਹਨੂੰ ਉਲਾਂਭਾ ਦੇਣ ਵਾਲੇ ਨਹੀਂ ਕਿ ਉਹਨੇ ਆਪਣੀ ਸੋਚ ਰੱਖੀ ਸੀ, ਮੁਖੌਟਾ ਚੜਾ ਕੇ ਸਾਡੇ ਕੋਲ ਆਇਆ ਸੀ। ਉਹ ਬਿਲਕੁਲ ਹਿੰਦੂਵਾਦੀ ਸੋਚ ਆ ਜਿਹੜੀ, ਉਸ ਨੂੰ ਆਪਣੀ ਨੂੰ ਸਮੇਂ-ਸਮੇਂ ਤੇ ਉਜਾਗਰ ਕਰਦਾ ਰਹਿੰਦਾ।
ਜੀ ਹੇਰਾਂ ਸਾਹਿਬ, ਤੁਸੀਂ ਅਰਵਿੰਦ ਕੇਜਰੀਵਾਲ ਨੂੰ ਆਰਐਸਐਸ ਨਾਲ ਜੋੜ ਕੇ ਗੱਲ ਕੀਤੀ ਹੈ, ਪਰ ਜਿਹੜਾ ਮੇਰਾ ਸਵਾਲ ਹੈਗਾ ਜਾਂ ਜੋ ਮੈਂ ਜਾਣਨਾ ਚਾਹੁੰਦਾ ਉਹ ਇਸ ਜਿਹੜੀ Punjab ਦੀ ਹੁਣ ਦੀ ਸਿਚੁਏਸ਼ਨ ਬਣੀ ਹੋਈ ਹੈ, ਉਜਾੜੇ ਦੀ ਸਥਿਤੀ ਬਣੀ ਹੋਈ ਹੈ, ਉਸ ਸੰਦਰਭ ਦੇ ਵਿੱਚ ਜਾਣਨਾ ਚਾਹੁੰਦਾ ਕਿ ਜਿਹੜੇ ਲੋਕ ਆਮ ਆਦਮੀ ਪਾਰਟੀ ਤੋਂ ਇੱਕ ਆਸ ਦੀ ਕਿਰਨ ਆਸ ਦੀ ਕਿਰਨ ਵਾਂਗ ਆਮ ਆਦਮੀ ਪਾਰਟੀ ਨੂੰ ਦੇਖਦੇ ਆ, ਉਸੇ ਪਾਰਟੀ ਦੇ ਜਿਹੜੇ ਲੀਡਰ ਹੈਗੇ ਆ ਉਹ Punjab ਦੇ ਵਿੱਚ ਡਾਇਰੈਕਟਲੀ ਔਰ ਇਨਡਾਇਰੈਕਟਲੀ ਜਿਹੜਾ ਇਹ ਉਜਾੜਾ ਹੋ ਰਿਹਾ ਹੈ, ਜੋ Punjab ਦੇ ਨਾਲ ਇਹ ਸਿਚੁਏਸ਼ਨ ਬਣੀ ਹੋਈ ਹੈ ਅੱਜ ਦੀ ਡੇਟ ਦੇ ਵਿੱਚ, ਉਹਨੂੰ ਜਸਟੀਫਾਈ ਕਰ ਰਹੇ ਆ।
ਬਿਲਕੁਲ ਬਿਲਕੁਲ, ਜਦੋਂ ਅਸੀਂ ਮਤਲਬ ਸਮੁੱਚੇ Punjab ਦੇ ਮੀਡੀਆ ਦੀ ਵੀ ਜੇ ਅਸੀਂ ਗੱਲ ਕਰਦੇ ਹਾਂ, ਸਮੁੱਚੀਆਂ Punjab ਦੀਆਂ ਸਿਆਸੀ ਧਿਰਾਂ ਦੀ, ਠੀਕ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਜ਼ਰੂਰ ਬਿਆਨ ਦਿੱਤਾ ਕਿ ਮੈਂ ਇਹ ਉਜਾੜੇ ਦੇ ਵਿਰੋਧ ਵਿੱਚ ਆ, ਤੇ ਉਹਨੇ ਮਤਲਬ ਉਹਨਾਂ ਸਰਹੱਦੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਆਪਣਾ ਘਰ-ਬਾਰ ਨਾ ਛੱਡਣ, ਪਰੰਤੂ ਆਮ ਆਦਮੀ ਪਾਰਟੀ ਵੱਲੋਂ ਇਸ ਉਜਾੜੇ ਦੇ ਵਿਰੋਧ 'ਚ ਇੱਕ ਵੀ ਸ਼ਬਦ ਨਹੀਂ ਬੋਲਿਆ ਗਿਆ।
ਜੀ
ਆਮ ਆਦਮੀ ਪਾਰਟੀ ਵੱਲੋਂ ਉਹ ਕਿਸਾਨ, ਉਹ ਮਤਲਬ ਲੋਕ ਜਿਹੜੇ ਬਾਰ-ਬਾਰ ਬੇਘਰ ਹੋ ਰਹੇ ਨੇ, ਉਹਨਾਂ ਦੇ ਹੱਕ 'ਚ ਇੱਕ ਵਾਰ ਵੀ ਨਾਰਾ ਨਹੀਂ ਮਾਰਿਆ ਗਿਆ। ਬਿਲਕੁਲ ਜਿਹੜਾ ਤੁਸੀਂ ਸਵਾਲ ਕੀਤਾ ਇਸ ਬਾਰੇ, Punjab ਦੇ ਵਿੱਚ ਸਥਿਤੀ ਹੈ ਜਿਹੜੀ ਬਿਲਕੁਲ ਸਾਫ਼ ਤੇ ਸਪਸ਼ਟ ਆ ਕਿ ਇਹ ਜਿਹੜਾ ਉਜਾੜਾ ਕੀਤਾ ਗਿਆ, ਜਿਹੜਾ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਆ, ਆਮ ਆਦਮੀ ਪਾਰਟੀ ਦੀ ਉਹਨੂੰ ਮੂਕ ਸਹਿਮਤੀ ਆ ਜਿਹੜੀ ਉਹ ਪ੍ਰਾਪਤ ਆ।
ਜੀ ਜੀ ਹੇਰਾਂ ਸਾਹਿਬ, ਇਸੇ ਦੇ ਨਾਲ ਜਦੋਂ ਅਸੀਂ ਇਹ ਸਾਰੇ ਸੰਦਰਭ ਦੇ ਵਿੱਚ ਦੇਖਦੇ ਹਾਂ ਤਾਂ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਜਿਵੇਂ ਹੁਣ Punjab ਦੇ ਲੋਕ ਉੱਥੋਂ ਜਿਹੜੇ ਸਰਹੱਦੀ ਜ਼ਿਲ੍ਹਿਆਂ ਤੋਂ ਉੱਜੜ ਰਹੇ ਆ, ਉਹਨਾਂ ਦੀ ਹਮਾਇਤ ਦੇ ਵਿੱਚ, ਉਹਨਾਂ ਦੀ ਮਦਦ ਕਰਨ ਦੇ ਲਈ ਜਿਹੜੀਆਂ ਆਰਗੇਨਾਈਜੇਸ਼ਨਸ ਨੇ ਜਾਂ ਜਿਹੜੀਆਂ ਪੰਥਕ ਸੋਚ ਵਾਲੀਆਂ ਧਿਰਾਂ ਹੈਗੀਆਂ ਨੇ, ਉਹ ਕੁਝ ਅੱਗੇ ਆਉਣੀਆਂ ਸ਼ੁਰੂ ਹੋਈਆਂ ਨੇ। ਇਸੇ ਦੇ ਹਵਾਲੇ ਨਾਲ ਖਾਲਸਾ ਏਡ ਦਾ ਜ਼ਿਕਰ ਆਉਂਦਾ ਹੈ ਕਿ ਉਹਨਾਂ ਨੇ ਉੱਥੇ ਗਰਾਊਂਡ ਤੇ ਜਾ ਕੇ ਲੰਗਰ ਲਾਉਣ ਦਾ ਵੀ ਪ੍ਰਬੰਧ ਕੀਤਾ ਹੈ ਤੇ ਹਾਲ ਨਾਲ ਦੀ ਨਾਲ ਹੀ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਹੈਗੇ ਆ, ਉਹਨਾਂ ਨੇ ਵੀ ਦੌਰਾ ਸ਼ੁਰੂ ਕੀਤਾ Punjab ਦੇ ਸਰਹੱਦੀ ਜ਼ਿਲ੍ਹਿਆਂ ਦਾ। ਇਹ ਜਿਹੜੇ ਐਫਰਟਸ ਕੀਤੇ ਜਾ ਰਹੇ ਨੇ, ਕੀ ਤੁਹਾਨੂੰ ਲੱਗਦਾ ਵੀ ਇਹ ਗਰਾਊਂਡ ਲੈਵਲ ਦੇ ਉੱਤੇ ਕੋਈ ਫਰਕ ਪਾ ਸਕਦੇ ਆ?
ਦੇਖੋ, ਇਸ ਦੇ ਨਾਲ ਜਿਹੜਾ ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਹੋਰੀ ਆਪਣੀ ਟੀਮ ਦੇ ਨਾਲ ਗਏ ਨੇ, ਪਿੰਡਾਂ ਦੇ ਲੋਕਾਂ ਨੂੰ ਲੋਕਾਂ ਦੇ ਵਿੱਚ ਜਾ ਰਹੇ ਨੇ, ਉਹਦੇ ਨਾਲ ਜਿਹੜੇ ਸਰਹੱਦੀ ਇਲਾਕੇ ਦੇ ਲੋਕ ਨੇ, ਜਿਹੜੇ ਜਿਨ੍ਹਾਂ ਦੇ ਮਨ 'ਚ ਕਿਤੇ ਨਾ ਕਿਤੇ ਡਰ ਤੇ ਖੌਫ, ਕਿਤੇ ਨਾ ਕਿਤੇ ਸਰਕਾਰ ਵਾਲਾ ਡਰ ਤੇ ਖੌਫ ਸੀਗਾ ਕਿ ਅਸੀਂ ਆਪਣੇ ਘਰ-ਬਾਰ ਸਰਕਾਰ ਦੇ ਹੁਕਮਾਂ ਦੇ ਬਾਵਜੂਦ ਨਹੀਂ ਛੱਡ ਰਹੇ, ਉਹ ਡਰ ਤੇ ਖੌਫ ਆ ਜਿਹੜਾ ਉਹ ਇਸ ਤਰ੍ਹਾਂ ਮਾਨ ਸਾਹਿਬ ਦੇ ਦੌਰੇ ਨਾਲ ਜਾਂ ਜਿਹੜੀਆਂ ਹੋਰ ਪੰਥਕ ਧਿਰਾਂ ਨੇ ਉਹਨਾਂ ਦੀ ਮਤਲਬ ਉਹਨਾਂ ਦੇ ਨਾਲ ਜਾ ਕੇ ਖੜ੍ਹਨ ਦੇ ਨਾਲ ਉਹ ਡਰ ਤੇ ਖੌਫ ਜ਼ਰੂਰ ਪਹਿਲੇ ਨਾਲੋਂ ਘਟਿਆ।
ਜੀ
ਤੇ ਰਾਹਤ ਕੈਂਪ ਨੇ ਜਿਹੜੇ ਉਹਨਾਂ ਵਿੱਚ ਜਿਹੜੇ ਲੋਕ ਆਏ ਸੀ ਉਹਨਾਂ ਚੋਂ ਵੀ ਬਹੁਤੇ ਨੇ ਜਿਹੜੇ ਉਹ ਵਾਪਸ ਜਾਣੇ ਸ਼ੁਰੂ ਹੋ ਗਏ ਨੇ।
ਜੀ
ਉਹਨਾਂ ਨੂੰ ਮਤਲਬ ਇਸ ਦੇ ਨਾਲ ਇੱਕ ਸਹਾਰਾ ਮਿਲਿਆ ਕਿ ਸਾਡੇ ਨਾਲ ਕੋਈ ਖੜਨ ਵਾਲੇ ਹੈਗੇ ਨੇ।
ਜੀ ਜੀ ਹੇਰਾਂ ਸਾਹਿਬ, ਤੁਸੀਂ ਅੱਜ ਦੇ ਜਿਹੜੇ ਇਸ ਟੌਪਿਕ ਦੇ ਉੱਤੇ Punjab ਦਾ ਜੋ ਉਜਾੜਾ ਹੋ ਰਿਹਾ ਜਾਂ ਜਿਹੜੀ ਇਹ ਸਿਚੁਏਸ਼ਨ ਬਣੀ ਹੋਈ ਹੈ India ਤੇ ਪਾਕਿਸਤਾਨ ਦੇ ਹਵਾਲੇ ਨਾਲ, ਇਹਦੇ ਨਾਲ ਤੁਸੀਂ ਆਪਣੇ ਵਿਚਾਰ ਦਿੱਤੇ ਨੇ। ਐਂਡ ਦੇ ਵਿੱਚ ਜਸਟ ਜਿਹੜੇ ਦੋ ਮਿੰਟ ਸਾਡੇ ਕੋਲ ਬਚੇ ਆ, ਉਹਦੇ ਹਵਾਲੇ ਨਾਲ ਮੈਂ ਤੁਹਾਡੇ ਕੋਲੋਂ ਇਹ ਪੁੱਛਣਾ ਚਾਹੂੰਗਾ ਕਿ ਜਿਹੜੀ India ਤੇ ਪਾਕਿਸਤਾਨ ਦੇ ਲੈਵਲ ਦੇ ਉੱਤੇ ਜਿਹੜੀ ਇਹ ਗੱਲਬਾਤ ਚੱਲ ਰਹੀ ਹੈ, ਹਾਲਾਂਕਿ ਉੜੀ ਹਮਲੇ ਤੋਂ ਬਾਅਦ ਕੰਪਲੀਟਲੀ ਇੱਕ ਪਹਿਲੀ ਉਹ ਆਈ ਹੈ ਕਿ ਜਿਹੜੇ ਨੈਸ਼ਨਲ ਐਡਵਾਈਜ਼ਰਸ ਲੈਵਲ ਦੇ ਉੱਪਰ ਇਹਨਾਂ ਦੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਸਿਚੁਏਸ਼ਨ ਨੂੰ ਨਾਰਮਲਾਈਜ਼ ਕਰਨ ਦੀ ਗੱਲ ਕੀਤੀ ਹੈ। ਤੁਸੀਂ ਜਿਹੜਾ ਇਹ ਮੂਵ ਹੈਗਾ, ਇਹਨੂੰ ਪੋਲੀਟੀਕਲ ਲੈਵਲ ਤੇ, ਪੋਲੀਟੀਕਲ ਅਰੀਨਾ ਦੇ ਵਿੱਚ ਇਹਨੂੰ ਕਿਵੇਂ ਸਮਝਦੇ ਹੋ? India ਤੇ ਪਾਕਿਸਤਾਨ ਦੇ ਲੈਵਲ ਤੇ ਵੀ ਇਹ ਕੋਈ ਰੀਅਲੀ ਕੋਈ ਗੱਲਬਾਤ ਕਰਕੇ ਸਿਚੁਏਸ਼ਨ ਨੂੰ ਨਾਰਮਲਾਈਜ਼ ਕਰਨ ਦੀ ਗੱਲ ਹੈਗੀ ਹੈ, ਜਾਂ ਫਿਰ ਇਹ ਵੀ ਤੁਸੀਂ ਇਹਨੂੰ ਵੀ ਤੁਸੀਂ ਇੱਕ ਪੋਲੀਟੀਕਲ ਸਟੰਟ ਦੇ ਤੌਰ ਤੇ ਦੇਖਦੇ ਹੋ?
ਦੇਖੋ, ਜਿਸ ਤਰ੍ਹਾਂ ਉੜੀ ਹਮਲੇ ਤੋਂ ਬਾਅਦ ਇਹ ਡੁਭਾਲ ਦੀ ਤੇ ਉਧਰੋਂ ਸਰਤਾਜ ਅਜ਼ੀਜ਼ ਦੀ ਦੋਨਾਂ ਦੀ ਆਪਸ ਵਿੱਚ ਗੱਲਬਾਤ ਹੁੰਦੀ ਰਹੀ ਆ, ਤੇ ਗੱਲ ਤਾਂ ਸਿਰਫ ਆਪਣੇ ਕੋਲ ਬਿਲਕੁਲ ਸਾਫ਼ ਤੇ ਸਪਸ਼ਟ ਆ ਕਿ ਇਹ ਕੁਝ ਹੋਇਆ ਨਹੀਂ, ਕੀਤਾ ਗਿਆ।
ਜੀ ਜੀ
ਜਦੋਂ ਕੀਤਾ ਗਿਆ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਕੀਤਾ ਗਿਆ, ਤੇ ਇਸ ਗੱਲ ਨੂੰ ਹਾਲੇ ਲਮਕਾਇਆ ਜਾਣਾ, ਕਿਉਂਕਿ ਜਿਹੜਾ ਜਿਹੜਾ ਮਨੋਰਥ ਆ ਇਹਨੂੰ ਕਰਨ ਦਾ ਉਹ ਹਾਲੇ ਸੰਪੂਰਨ ਨਹੀਂ ਹੋਇਆ। ਸੋ ਇਸ ਸਥਿਤੀ ਨੂੰ ਇਸੇ ਹੀ ਤਰ੍ਹਾਂ ਬਣਾ ਕੇ ਲਮਕਾਇਆ ਜਾਊਗਾ।
ਜੀ
ਅੱਜ ਜੋ ਕੁਝ ਇਹਨਾਂ ਦੇ ਇਰਾਦੇ ਨੇ ਉਹ ਇਹ ਗੱਲ ਨੂੰ ਸਾਫ਼ ਤੇ ਸਪਸ਼ਟ ਕਰਦੇ ਨੇ, ਔਰ ਸਾਨੂੰ ਇਸ ਬਾਰੇ ਬਿਲਕੁਲ ਸਾਫ਼ ਤੇ ਸਪਸ਼ਟ ਹੋ ਵੀ ਜਾਣਾ ਚਾਹੀਦਾ ਕਿ ਇਹ ਸਥਿਤੀ ਆ ਜਿਹੜੀ ਇਹ ਜਾਣਬੁੱਝ ਕੇ ਪੈਦਾ ਕੀਤੀ ਗਈ ਆ ਅਤੇ ਹਾਲੇ ਇਸ ਸਥਿਤੀ ਨੂੰ ਬਣਾ ਕੇ ਰੱਖਿਆ ਜਾਊਗਾ। ਇਹਦੇ ਵਿੱਚ ਕੋਈ ਸ਼ੱਕ ਸ਼ੁਬਾ ਜਿਹੜੀ ਆ ਉਹ ਬਾਕੀ ਨਹੀਂ ਹੈ।
ਜੀ ਹੇਰਾਂ ਸਾਹਿਬ, ਤੁਸੀਂ ਇਹਨਾਂ ਸਾਰੇ ਮਸਲਿਆਂ ਦੇ ਉੱਪਰ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ ਤੇ ਆਪਣਾ ਸਮਾਂ ਕੱਢਿਆ, ਇਸ ਲਈ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਇਸੇ ਦੇ ਨਾਲ ਅਸੀਂ ਅੱਜ ਦੇ ਸ਼ੋਅ ਵਿੱਚ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਊਅਰਸ, ਇਹ ਸੀ ਜਸਪਾਲ ਸਿੰਘ ਹੇਰਾਂ, ਜਿਹੜੇ ਕਿ Punjab ਤੋਂ ਛਪਦੇ ਅਖਬਾਰ ਰੋਜ਼ਾਨਾ ਪਹਿਰੇਦਾਰ ਦੇ ਮੁੱਖ ਸੰਪਾਦਕ, ਮੇਨ ਐਡੀਟਰ ਹੈਗੇ ਆ, ਤੇ ਇਹਨਾਂ ਨੇ Punjab ਦੀ ਜਿਹੜੀ ਇਹ ਸਿਚੁਏਸ਼ਨ ਬਣੀ ਹੋਈ ਹੈ, Punjab ਦੇ ਵਿੱਚ ਲੋਕਾਂ ਨੂੰ ਡਿਸਪਲੇਸ ਕੀਤਾ ਜਾ ਰਿਹਾ, ਉਹਦੇ ਉੱਪਰ ਆਪਣੇ ਵਿਊਜ਼ ਦਿੱਤੇ ਨੇ ਕਿ ਇਹ ਜਿਹੜੀ ਸਾਰੀ ਸਿਚੁਏਸ਼ਨ ਹੈ ਇਹ ਇੱਕ ਪੋਲੀਟੀਕਲ ਸਟੰਟ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈਗਾ। ਇਸੇ ਦੇ ਨਾਲ ਅਸੀਂ ਸਾਡਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ, ਤੇ ਜਿਹੜੇ ਸਾਡੇ ਦਰਸ਼ਕ ਸਾਨੂੰ ਯੂ ਐਸ, ਕੈਨੇਡਾ ਦੇ ਵਿੱਚ ਰੋਕੂ, ਜਾਦੂ, ਆਪਣਾ ਟਾਈਮ ਵਾਰਨਰ, ਆਰਸੀਐਨ ਡਿਵਾਈਸਸ ਦੇ ਉੱਪਰ ਦੇਖ ਰਹੇ ਆ, ਉਹਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਕੈਨੇਡਾ ਦੇ ਵਿੱਚ ਬੈਲ ਦੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਤੇ ਜਿਹੜੇ ਸਾਨੂੰ ਇਸ ਵਕਤ ਫੇਸਬੁੱਕ ਤੇ ਵੀ ਦੇਖ ਰਹੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਜਿਹੜਾ ਅੱਜ ਦਾ ਸਾਡਾ ਇਹ ਸ਼ੋਅ ਹੈਗਾ, ਇਹਦੇ ਵਿੱਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਊਗਾ, ਇੱਕ ਨਵਾਂ ਪਰਸਪੈਕਟਿਵ ਦੇਖਣ ਨੂੰ ਮਿਲਿਆ ਹੋਊਗਾ Punjab ਦੇ ਹਵਾਲੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਸ਼ੋਅ ਪਸੰਦ ਆਇਆ ਹੋਊਗਾ, ਤੇ ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ ਨੂੰ ਫੇਰ ਮੁਲਾਕਾਤ ਹੋਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।